ਹਾਰ-ਸ਼ਿੰਗਾਰ, ਸਿਰ ਸੂਹੀਆਂ ਫੁਲਕਾਰੀਆਂ, ਹੱਸਦੀਆਂ,ਚਰਖਾ ਕੱਤਦੀਆਂ ਤੇ ਨੱਚ-ਨੱਚ ਦਿਲ ਦੀਆਂ ਰੀਝਾਂ ਪੂਰੀਆਂ ਕਰਦੀਆਂ ਇਹ ਮੁਟਿਆਰਾਂ ਅਤੇ ਔਰਤਾਂ ਗੁਰਦਾਸਪੁਰ 'ਚ ਲਗਾਏ ਗਏ ਤੀਆਂ ਦੇ ਮੇਲੇ ਦੀ ਰੌਣਕ ਵਧਾ ਰਹੀਆਂ ਨੇ। ਇਸ ਮੇਲੇ ਦੇ ਆਯੋਜਨ ਅਮਰ ਪ੍ਰਕਾਸ਼ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਗਿਆ ਹੈ। ਕੁੜੀਆਂ ਤੇ ਔਰਤਾਂ ਨੇ ਖੂਬ ਨੱਚ ਟੱਪ ਕੇ ਇਸ ਮੇਲੇ ਦਾ ਆਨੰਦ ਮਾਣਿਆ।
ਅਸੀਂ ਸਾਰੇ ਕਲਚਰ ਨੂੰ ਯਾਦ ਕੀਤਾ ਹੈਗਾ ਜੋ ਪੁਰਾਣੇ ਲੋਕ ਭੁੱਲ ਚੁੱਕੇ ਨੇ। ਅੱਜ ਅਸੀਂ ਗਿੱਧਾ, ਭੰਗੜਾ, ਸਾਰੇ ਸਾਜ਼ ਜੋ ਮਤਲਬ ਪੁਰਾਣੇ ਸੀਗੇ, ਜਿੱਦਾਂ ਚਰਖਾ ਹੋ ਗਿਆ, ਪੱਖੀ ਹੋ ਗਈ, ਸਭ ਕੁਝ ਜੋ ਵੀ ਹੈਗਾ ਤੇ ਫੁਲਕਾਰੀ ਵਗੈਰਾ ਜੋ ਅੱਜ ਦੀਆਂ ਕੁੜੀਆਂ ਭੁੱਲ ਚੁੱਕੀਆਂ ਨੇ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਸਾਰੇ ਫੁਲਕਾਰੀ ਵਿੱਚ, ਪੂਰੀ ਪੰਜਾਬਣ ਡਰੈਸ ਵਿੱਚ ਅਸੀਂ ਤਿਆਰ ਹੋਏ ਹੈਗੇ ਆ।
ਤੁਹਾਨੂੰ ਦੱਸ ਦਈਏ ਕਿ ਤੀਆਂ ਦਾ ਮੇਲਾ ਪੰਜਾਬੀ ਸੱਭਿਆਚਾਰ ਦਾ ਹਿੱਸਾ ਹੈ। ਕੁੜੀਆਂ ਸਾਉਣ ਦੇ ਮਹੀਨੇ ਇਕੱਠੀਆਂ ਹੋ ਕੇ ਨੱਚਦੀਆਂ, ਗਾਉਂਦੀਆਂ, ਝੂਲੇ ਝੂਟਦੀਆਂ ਤੇ ਚਰਖਾ ਕੱਤਦੀਆਂ ਨੇ। ਦੀਨਾਨਗਰ ਤੋਂ ਦੀਪਕ ਕੁਮਾਰ, Jagbani ਟੀਵੀ।